ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ, ਦੀਨ ਦੁਨੀਆ ਦੇ ਮਾਲਕ ਪਾਤਸ਼ਾਹ, ਸਰੋਵਰ ਦੀ ਸੇਵਾ ਚੱਲ ਰਹੀ ਸੀ। ਕੀ ਹੁੰਦਾ ਏ, ਇੱਕ ਬੱਚਾ ਜਿਹਦੇ ਕੱਪੜੇ ਬਿਲਕੁਲ ਫਟੇ ਹੋਏ ਨੇ, ਪੁਰਾਣੇ ਨੇ, ਉਹ ਰੋਜ਼ ਨਾ ਘੁੰਗਣੀਆਂ ਵੇਚਣ ਆਇਆ ਕਰਦਾ ਸੀ। ਬੜੇ ਗਰੀਬ ਪਰਿਵਾਰ ਵਿੱਚੋਂ ਸੀ ਉਹ। ਉਹਦੀ ਮਾਂ ਕਹਿੰਦੀ, ਪੁੱਤ ਤੂੰ ਘੁੰਗਣੀਆਂ ਵੇਚ ਕੇ ਆਇਆ ਕਰ, ਆਪਣਾ ਖਰਚਾ ਚੱਲ ਜਾਵੇਗਾ, ਵੀ ਉਸ ਘਰ ਦੇ ਬਾਹਰ ਉੱਥੇ ਸੰਗਤ ਆਉਂਦੀ ਹੈ, ਕੁਝ ਨਾ ਕੁਝ ਤੇਥੋਂ ਖਰੀਦ ਲਿਆ ਕਰਨਗੇ। ਬੜਾ ਆਗਿਆਕਾਰੀ ਪੁੱਤਰ ਸੀ। ਕਹਿੰਦੇ ਠੀਕ ਹੈ ਮਾਂ, ਜਿਵੇਂ ਤੂੰ ਕਹਿਣੀ ਉਵੇਂ ਕਰਾਂਗਾ। ਜਾਂਦਾ ਏ ਰੋਜ਼, ਜਿੰਨਾ ਕੁ ਮਿਲਦਾ ਏ ਕਮਾ ਲਿਆਉਂਦਾ ਏ। ਘੁੰਗਣੀਆਂ ਛੋਲਿਆਂ ਦਾ ਪ੍ਰਸ਼ਾਦ ਹੁੰਦਾ, ਛੋਲੇ ਉਬਾਲ ਕੇ ਨਮਕ ਦੇ ਵਿੱਚ ਕੁਝ ਵੀ ਪਾ ਸਕਦੇ ਆ ਉਹਦੇ ਵਿੱਚ, ਤੇ ਉਹਨੂੰ ਅੱਜ ਵੀ ਕਈ ਗੁਰੂ ਘਰਾਂ ਦੇ ਵਿੱਚ ਘੁੰਗਣੀਆਂ ਦਾ ਪ੍ਰਸ਼ਾਦ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਰਕੇ ਉਹ ਵਰਤਾਉਂਦੇ ਨੇ। ਜਾਇਆ ਕਰੇ। ਇੱਕ ਦਿਨ ਕੀ ਹੁੰਦਾ ਏ, ਅੰਦਰ ਨਹੀਂ ਕਦੇ ਗਿਆ ਉਹ ਬੱਚਾ। ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜਿੱਥੇ ਉਹ ਵੇਚ ਰਿਹਾ ਸੀ, ਉਹ ਰਾਹੋਂ ਲੰਘ ਰਹੇ ਸੀ ਪਾਤਸ਼ਾਹ। ਪਾਤਸ਼ਾਹ ਉਹ ਰਾਹੋਂ ਲੰਘਦੇ ਹੋਏ ਉਹਦੇ ਕੋਲ ਖੜ੍ਹ ਜਾਂਦੇ ਆ ਜਾ ਕੇ। ਜਦੋਂ ਭਾਗ ਜਾਗਣੇ ਹੋਣ ਨਾ, ਤੇ ਉਦੋਂ ਵਿਧੀ ਫਿਰ ਆਪੇ ਬਣ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ। ਗੁਰੂ ਫਿਰ ਆਪ ਤੈਨੂੰ ਬਾਂਹ ਫੜ ਕੇ ਤੈਨੂੰ ਉੱਥੋਂ ਕੱਢਦਾ।
ਵਾਹਿਗੁਰੂ।
ਠਾਕੁਰ ਤੁਮ ਸਰਨਾਈ ਉਤਰ ਗਏ ਹੋ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ।
ਆਇਓ, ਪਾਇਆ।
ਹੁਣ ਜਦੋਂ ਪਾਤਸ਼ਾਹ ਕੋਲੇ ਆਏ, ਕਹਿੰਦੇ ਬੱਚਾ ਕੀ ਵੇਚ ਰਿਹਾ? ਉੱਠ ਕੇ ਖੜਾ ਹੋ ਕੇ ਡਰ ਗਿਆ। ਕਹਿੰਦਾ ਜੀ ਮੈਂ ਘੁੰਗਣੀਆਂ ਵੇਚ ਰਿਹਾ। ਤੇ ਕਹਿੰਦਾ ਕਿੰਨੇ ਕੁ ਕਮਾ ਲੈਣਾ ਪਾਤਸ਼ਾਹ? ਕਹਿੰਦੇ ਜੀ ਕੱਲ੍ਹ ਦੀ ਕਮਾਈ ਇੰਨੀ ਹੋਈ ਸੀ, ਅੱਜ ਇੰਨੀ ਕਮਾਈ ਹੋਈ ਹੈ। ਤੇ ਪਾਤਸ਼ਾਹ ਕਹਿੰਦੇ ਸੇਵਾ ਚੱਲਦੀ ਹੈ ਤੇ ਲਿਆ ਫਿਰ, ਕਹਿੰਦੇ ਸੇਵਾ ਪਾ ਦੇਗਾ ਜੇ ਕਿਹਾ ਕੁਸਤਨਾ।
ਵਾਹਿਗੁਰੂ।
ਜਿੰਨੇ ਹੋਏ ਸੀ, ਨਾਮ ਸੀ ਸੋਮਾ ਉਹਦਾ, ਸੋਮੇ ਨੇ ਓਨੇ ਹੀ ਫੜਾ ਦਿੱਤੇ। ਲਓ ਪਾਤਸ਼ਾਹ ਜੀ, ਕੋਈ ਸਵਾਲ ਨਹੀਂ। ਅੰਦਰੋਂ ਰੂਹੀ, ਕਿਉਂਕਿ ਸਾਹਮਣੇ ਕੌਣ ਖੜਾ? ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਸਾਹਮਣੇ ਪਾਕ ਪਰਵਰਦਗਾਰ ਖੜੇ ਨੇ। ਧੰਨ ਗੁਰੂ ਨਾਨਕ ਦੇਵ ਜੀ ਦੀ ਚੌਥੀ ਜੋਤ, ਉਹ ਆਪ ਸਵੈਮ ਉੱਥੇ ਆਏ ਨੇ। ਕਹਿੰਦੇ ਲਓ ਪਾਤਸ਼ਾਹ ਜੀ। ਜਾਂਦਾ ਏ ਘਰ। ਹੁਣ ਸੋਚਦਾ, ਕਹਿੰਦੇ ਮੈਂ ਮਾਇਆ ਦੇ ਦਿੱਤੀ, ਅੱਜ ਦਾ ਪ੍ਰਸ਼ਾਦਾ ਕਿਵੇਂ ਦੇਖਾਂਗੇ ਫਿਰ? ਤੇ ਜਦੋਂ ਮਾਂ ਕੋਲ ਗਿਆ ਤੇ ਮਾਂ ਕਹਿੰਦੀ ਵੀ ਪੁੱਤ ਵੇਚ ਆਇਆ? ਕਹਿੰਦੇ ਹਾਂਜੀ ਮਾਂ ਜੀ ਵੇਚ। ਤੇ ਮਾਇਆ? ਕਹਿੰਦੇ ਮਾਂ ਵੀ ਅੱਜ ਨਾ ਵੀ ਜਿਹੜੇ ਉਸ ਸਥਾਨ ਦੇ ਮੁੱਖ ਹੋਣੇ ਸੇਵਾਦਾਰ ਗੁਰੂ ਉਹ ਆਏ ਸੀ, ਉਹ ਮੈਥੋਂ ਮਾਇਆ ਲੈ ਗਏ, ਕਹਿੰਦੇ ਸੇਵਾ ਪਾ ਦੇ। ਤੇ ਅੱਗੋਂ ਮਾਂ ਵੀ ਸਬਰ ਵਾਲੀ, ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਕਹਿੰਦੇ ਪੁੱਤ ਕੋਈ ਗੱਲ ਨਹੀਂ, ਅੱਜ ਜਿਵੇਂ ਸਤਿਗੁਰ ਦੀ ਕਿਰਪਾ ਹੋ ਗਈ ਉਵੇਂ ਇਹਨਾਂ ਦੀ ਰਜ਼ਾ ਵਿੱਚ ਇਹ ਦਿਨ ਨਿਕਲੇਗਾ। ਗੱਜ ਕੇ ਆਖੋ ਸਤਿਨਾਮ।
ਦੂਜੇ ਦਿਨ ਫੇਰ ਸਤਿਗੁਰੂ ਜੀ ਆਉਂਦੇ ਨੇ, ਫੇਰ ਲੈ ਜਾਂਦੇ ਮਾਇਆ। ਤੀਜੇ ਦਿਨ ਫਿਰ ਆਉਂਦੇ ਸਤਿਗੁਰੂ ਜੀ, ਫੇਰ ਲੈ ਜਾਂਦੇ ਮਾਇਆ। ਤੇ ਚੌਥੇ ਦਿਨ ਜਦੋਂ ਸਤਿਗੁਰੂ ਜੀ ਉਡੀਕਦਾ ਏ ਵੀ ਆਉਣਗੇ, ਜਦੋਂ ਨਹੀਂ ਆਏ ਪਾਤਸ਼ਾਹ ਤੇ ਸੋਮਾ ਆਪ ਦਰਬਾਰ ਦੇ ਵਿੱਚ ਚਲਾ ਜਾਂਦਾ। ਗੱਜ ਕੇ ਆਖੋ ਸਤਿਨਾਮ। ਜਦੋਂ ਉਹ ਦਹਿਲੀਜ਼ ਅੰਦਰ ਪਾਰ ਕਰਦਾ, ਤਾਰਿਆਂ ਤੋਂ ਉਦੋਂ ਹੀ ਗਿਆ ਸੀ ਉਹ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਹੁਣ ਜਦੋਂ ਅੰਦਰ ਗਿਆ, ਦੇਖਿਆ ਸਾਹਮਣੇ ਸਿੰਘਾਸਣ ਤੇ ਮੇਰੇ ਸਾਹਿਬੇ ਪਾਤਸ਼ਾਹ ਬਿਰਾਜਮਾਨ ਨੇ, ਚਿਹਰਾ ਨੂਰੋ ਨੂਰ, ਧੰਨ ਗੁਰੂ ਰਾਮਦਾਸ ਸਾਹਿਬ ਜੀ ਬੈਠੇ ਨੇ। ਤੇ ਅੰਦਰ ਗਿਆ, ਪਾਤਸ਼ਾਹ ਨੇ ਕੋਲ ਬੁਲਾ ਲਿਆ। ਕਹਿੰਦੇ ਹਾਂਜੀ। ਕਹਿੰਦੇ ਪਾਤਸ਼ਾਹ ਤੁਸੀਂ ਅੱਜ ਆਏ ਨਹੀਂ ਤੇ ਇਹ ਅੱਜ ਦੀ ਮਾਇਆ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਪਾਤਸ਼ਾਹ ਕਹਿੰਦੇ ਭਾਈ ਤੇਰਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਸੋਮਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਤੂੰ ਤਾਂ ਬੜਾ ਅਮੀਰ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਪਾਤਸ਼ਾਹ ਕਹਿੰਦੇ ਨਹੀਂ, ਕਹਿੰਦੇ ਮੈਂ ਕਿੱਥੋਂ ਗਰੀਬ, ਮੈਂ ਕਿੱਥੋਂ ਅਮੀਰ ਹਾਂ? ਤੁਸੀਂ ਮੇਰੇ ਕੱਪੜੇ ਦੇਖੋ, ਮੇਰੀ ਹਾਲਤ ਦੇਖੋ, ਮੇਰੇ ਘਰ ਦਾ ਸਾਰਾ ਬਿਰਤਾਂਤ ਦੇਖੋ, ਪਾਤਸ਼ਾਹ ਜੀ ਮੈਂ ਅਮੀਰ ਨਹੀਂ ਹਾਂ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਫਿਰ ਪਾਤਸ਼ਾਹ ਜੀ ਕਹਿੰਦੇ ਨਹੀਂ ਸੋਮਿਆ, ਤੈਨੂੰ ਪਤਾ ਨਹੀਂ, ਤੂੰ ਤਾਂ ਬਹੁਤ ਅਮੀਰ ਹੈ, ਤੂੰ ਬਹੁਤ ਅਮੀਰ ਹੈ, ਤੈਨੂੰ ਨਹੀਂ ਪਤਾ। ਨਹੀਂ ਪਾਤਸ਼ਾਹ ਜੀ ਮੈਂ ਅਮੀਰ ਕਿੱਥੇ ਹਾਂ, ਸਾਡਾ ਤਾਂ ਗੁਜ਼ਾਰਾ ਹੀ ਆ ਛੋਲੇ ਘੁੰਗਣੀਆਂ ਵੇਚ ਕੇ ਚੱਲਦਾ ਏ। ਮੈਂ ਪਾਤਸ਼ਾਹ ਜੀ ਅਮੀਰ ਕਿਹੜੇ ਪਾਸੋਂ ਹੋ ਗਿਆ? ਕਿਸੇ ਪਾਸੋਂ ਤਾਂ ਲੱਗਾ ਮੈਂ ਅਮੀਰ। ਤੇ ਹੁਣ ਜਿਹਨੂੰ ਪਾਤਸ਼ਾਹ ਇਹ ਗੱਲ ਕਹਿ ਦੇਣ ਵੀ ਤੂੰ ਅਮੀਰ ਹੈ, ਕਹਿੰਦੇ ਫਿਰ ਤੈਨੂੰ ਪਤਾ ਨਹੀਂ ਵੀ ਤੂੰ ਅਮੀਰ ਹੈ। ਕਹਿੰਦੇ ਗਰੀਬ ਲੈਂਦਾ ਹੁੰਦਾ ਕੋਈ ਵੀ ਵਸਤੂ ਤੇ ਅਮੀਰ ਦਿੰਦਾ ਹੁੰਦਾ। ਕਹਿੰਦੇ ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਤੂੰ ਸੇਵਾ ਕਹਿੰਦੇ ਇਸ ਦਰ ਤੇ ਪਾ ਰਿਹਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਜਦੋਂ ਇਹ ਖੇਡ ਦਾ ਪਤਾ ਲੱਗਿਆ ਸੋਮੇ ਨੂੰ, ਤੇ ਵੈਰਾਗ ਦੇ ਵਿੱਚ ਸਤਿਗੁਰਾਂ ਦੇ ਕੋਲ ਹੱਥ ਜੋੜ ਕੇ ਖੜਾ ਹੋ ਗਿਆ। ਪਾਤਸ਼ਾਹ ਜੀ ਤੁਹਾਡੀ ਖੇਡ ਹੈ ਸਾਰੀ, ਜਿਵੇਂ ਤੁਹਾਨੂੰ ਭਾਉਂਦਾ ਏ ਉਵੇਂ ਹੋਵੇਗਾ। ਸਭਨਾਂ ਵਿੱਚ ਤੂੰ ਵਰਤਦਾ ਮੇਰੇ ਸ਼ਾਹ, ਸਭ ਤੁਝ ਹੈ ਧਿਆਵਹਿ ਦਿਨ ਰਾਤ। ਤੇ ਪਾਤਸ਼ਾਹ ਜੀ ਕਹਿੰਦੇ ਸੋਮਿਆ ਤੂੰ ਚੌਧਰੀ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਅੱਜ ਤੋਂ ਤੇਰੀ ਗਰੀਬੀ ਕੱਟੀ ਗਈ, ਹੁਣ ਤੂੰ ਇਸ ਅੰਮ੍ਰਿਤਸਰ ਦਾ ਨਾਮੀ ਚੌਧਰੀ ਹੋਵੇਂਗਾ। ਗੱਜ ਕੇ ਆਖੋ ਸਤਿਨਾਮ। ਤੇ ਅੱਜ ਵੀ ਉਹਨਾਂ ਦੀ ਵੰਸ਼ ਚੌਧਰੀ ਹੋਇਆ ਉੱਥੇ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੇ ਇਸ ਤਰ੍ਹਾਂ ਵਿੱਧ ਬਣਦੀ ਹੈ, ਸਾਹਿਬ ਆਪੇ ਖੇਡ ਰਚਾ ਦਿੰਦਾ, ਸਾਹਿਬ ਨੂੰ ਆਪੇ ਜੋ ਭਾਉਂਦਾ, ਸਾਹਿਬ ਦੇ ਹੱਥ ਹੀ ਵਡਿਆਈਆਂ ਨੇ, ਸਾਨੂੰ ਲੈਣੀਆਂ ਨਹੀਂ ਆਉਂਦੀਆਂ। ਇੱਕ ਵਾਰ ਸਬਰ ਕਰਕੇ, ਇੱਕ ਵਾਰ ਸਾਰਾ ਕੁਝ ਤਿਆਗ ਕੇ ਸਤਿਗੁਰਾਂ ਨੂੰ ਅਰਪਣ ਕਰ ਦਈਏ ਤੇ ਪਾਤਸ਼ਾਹ ਤੁਹਾਨੂੰ ਗਲ ਨਾਲ ਫੱਟ ਲਾ ਲੈਣਗੇ। ਗੱਜ ਕੇ ਆਖੋ ਸਤਿਨਾਮ।
ਵਾਹ।
ਜੇ ਗੁਰ ਝਿੜਕੇ
ਤਾਂ ਮੀਠਾ ਲਾਗੈ, ਗੁਰ ਵਡਿਆਈ,
ਜੇ ਬਖਸ਼ੇ ਤਾਂ ਗੁਰ ਵਡਿਆਈ। ਸੋ ਪਾਤਸ਼ਾਹ ਕਿਰਪਾ ਕਰਨ, ਸਮੁੱਚੀਆਂ ਸੰਗਤਾਂ ਦੇ ਚੱਲੇ ਹੋਏ ਕਦਮ ਲੇਖੇ ਲਾਉਣ ਪਾਤਸ਼ਾਹ। ਸਰਵਣ ਕੀਤਾ ਹੋਇਆ kirtan, ਸਰਵਣ ਕੀਤੀ ਹੀ ਬਾਣੀ ਵਿਚਾਰਾਂ ਸਾਡੇ ਕਲਯੁਗੀ ਹਿਰਦਿਆਂ ਵਿੱਚ ਵਸ ਜਾਵਣ। ਨਗਰ ਦੇ ਵਿੱਚ ਆਪਸੀ ਭਾਈਚਾਰਕ ਸਾਂਝ, ਖੁਸ਼ੀਆਂ ਖੇੜੇ, ਰਹਿਮਤਾਂ ਨਿਆਮਤਾਂ ਬਖਸ਼ਿਸ਼ ਕਰਨ ਪਾਤਸ਼ਾਹ। ਸਭਨਾਂ ਦੇ ਘਰਾਂ ਦੇ ਵਿੱਚ ਭਜਨ ਦਾ ਪ੍ਰਕਾਸ਼, ਦੁੱਖਾਂ ਕਲੇਸ਼ਾਂ ਦਾ ਨਾਸ, ਸਭਨਾਂ ਦੇ ਕਾਰੋਬਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। ਆਓ ਸੋ।